ਫਰਚਲ ਪੰਜਾਬੀ ਦੇਖ ਰਹੇ ਹੋ ਮੈਂ ਬਲਵਿੰਦਰ ਸਿੰਘ ਤੁਹਾਨੂੰ ਦੱਸ ਦੇ ਕਿ ਬਸਪਾ ਦੇ ਸਾਬਕਾ ਪ੍ਰਧਾਨ ਸੀ ਜਸਵੀਰ ਸਿੰਘ ਗੜੀਆ ਜਾਮਾ ਦੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ ਤੇ ਪਾਰਟੀ ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ ਉਹਨਾਂ ਵੱਲੋਂ ਪਾਰਟੀ ਦੇ ਕਈ ਲੀਡਰਾਂ ਦੇ ਉੱਤੇ ਕੀ ਸਵਾਲ ਖੜੇ ਕੀਤੇ ਗਏ ਨੇ ਉਹਨਾਂ ਕਿਹਾ ਕਿ ਮੇਰੇ ਨਾਲ ਵੀ ਉਹੀ ਹਾਲ ਹੋਇਆ ਜੋ ਪਹਿਲਾਂ ਲੀਡਰਾਂ ਦਾ ਹੋਇਆ ਸੀ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਉਹਨਾਂ ਨੂੰ ਅੱਜ ਸ਼ਾਮਲ ਵੀ ਕਰਾਇਆ ਉਹਨਾਂ ਹੋਰ ਕੀ ਕੁਝ ਕਿਹਾ ਆ ਤੁਹਾਨੂੰ ਵੀ ਸੁਣਾਉਣਾ ਨਵੇਂ ਸਾਲ ਦੀ ਲੱਖ ਲੱਖ ਵਧਾਈ ਦਿੰਦਾ ਔਰ ਸਮੂਹ ਮੀਡੀਆ ਭਾਈਚਾਰੇ ਨੂੰ ਤੁਸੀਂ ਸਾਰੇ ਮੇਰੇ ਭੈਣ ਭਰਾ ਅੱਜ ਇਕੱਠੇ ਹੋਏ ਆ ਔਰ ਮੈਂ ਤੁਹਾਡੇ ਕੋਲੋਂ ਮਾਫੀ ਚਾਹੁੰਦਾ ਕਿ ਤੁਹਾਡਾ ਅੱਜ ਦਾ ਜਿਹੜਾ ਦਿਨ ਸੀ ਜਿਹੜਾ ਤੁਸੀਂ ਪਰਿਵਾਰ ਚਲਾਉਣਾ ਸੀ ਪਿਛਲੇ 2-3 ਘੰਟੇ ਤੋਂ ਤੁਸੀਂ ਲਗਾਤਾਰ ਇੰਤਜ਼ਾਰ ਕਰ ਰਹੇ ਹੋਦੇ ਲਈ ਮੈਂ ਤੁਹਾਡਾ ਸਾਰਿਆਂ ਦਾ ਸ਼ੁਕਰੀਆ ਦਾ ਕਰਦਾ ਔਰ ਮੇਰੇ ਨਾਲ ਸਾਡੇ ਸੀਨੀਅਰ ਸਾਥੀ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੇ ਵਿੱਚ ਮੇਰਾ ਹੱਥ ਲੈ ਕੇ ਫੜਕੀ ਲੈ ਕੇ ਆਏ ਡਾਕਟਰ ਸੁਖਿੰਦਰ ਸੁਖੀ ਜੀ ਐਮਐਲਏ ਵਿਧਾਨ ਸਭਾ ਬੰਗਾ ਜਿਨ੍ਹਾਂ ਦੇ ਨਾਲ ਸਾਡਾ 25 ਸਾਲ ਤੋਂ ਪੁਰਾਣਾ ਰਿਸ਼ਤਾ ਆ 2001 ਦੇ ਵਿੱਚ ਜਦੋਂ ਇਹਨਾਂ ਦੇ ਪਿਤਾ ਜੀ ਚੌਧਰੀ ਰਾਮਕਿਸ਼ਨ ਜੀ ਚੋਣਾਂ ਲੜੇ ਸੀ ਨਵਾਂ ਸ਼ਹਿਰ ਤੋਂ ਅਸੀਂ ਇਹਨਾਂ ਦੇ ਨਾਲ ਕੰਪੇਨ ਕੀਤੀ ਸੀ ਮੇਰੇ ਨਾਲ ਸਾਥੀ ਬੌਜਨ ਸਮਾਜ ਪਾਰਟੀ ਦੇ ਇਹ ਵੀ ਸਾਬਕਾ ਪ੍ਰਧਾਨ ਰਹੇ ਆ ਮੌਜੂਦਾ ਸਟੇਟ ਦੇ ਜਨਰਲ ਸੈਕਟਰੀ ਸੀ ਸ਼੍ਰੀ ਗਰਾਲ ਸੈਲਾ ਜੀ ਜਿਨ੍ਹਾਂ ਨੇ ਦੋ ਵਾਰੀ ਚੋਣਾਂ ਲੜਿਆ ਗੜ ਸ਼ੰਕਰ ਔਰ ਚੱਬੇਆਲ ਤੋਂ 12 ਚ 20 17 ਚੋਂ ਔਰ ਤੀਸਰੇ ਮੇਰੇ ਨਾਲ ਅੱਜ ਸ਼ਾਮਲ ਹੋਏ ਮੌਜੂਦਾ ਜਨਰਲ ਸੈਕਟਰੀ ਸੀ ਜਿਸ ਦਿਨ ਪਿਛਲੇ ਘਰ ਨੇ ਮੇਰੇ ਤੇ ਗਲਚ ਹਾਰ ਪਾਇਆ ਸੀ ਨਵਾਂ ਸਨਮਾਨ ਮੈਨੂੰ ਦਿੱਤਾ ਸੀ ਉਦੋਂ ਨੇ ਮੇਰੇ ਨਾਲ ਹੀ ਅਸਤੀਫਾ ਦੇ ਗਏ ਸੀ ਕਹਿੰਦੇ ਵੀ ਮੈਂ ਵੀ ਅਸਤੀਫਾ ਦਿੱਤਾ ਵੀ ਇਹ ਫੈਸਲਾ ਡਾਕਟਰ ਡਾਕਟਰ ਜਸਪ੍ਰੀਤ ਜੀ ਜਿਨ੍ਹਾਂ ਦਾ ਆਪਣਾ ਬੀਜੇ ਹਸਪਤਾਲ ਹੈ ਔਰ ਪਾਇਲ ਦੇ ਵਿੱਚ ਪਾਇਲ ਵਿਧਾਨ ਸਭਾ ਤੋਂ 2022 ਦਾ ਜਿਹੜਾ ਸਾਡੇ ਹਿੱਸੇ 20 ਸੀਟਾਂ ਆਈਆਂ ਸੀ ਇਹਨਾਂ ਨੇ ਪਾਇਲ ਸਾਡੇ ਬਸਪਾ ਸ਼੍ਰੋਮਣੀ ਅਕਾਲੀ ਦਲ ਗੱਠਜੋੜ ਤੋਂ ਚੋਣਾ ਲੜਿਆ ਸੀ ਔਰ ਸਾਡੇ ਸਾਥੀ ਮਾਜੋਗ ਮੈਂ ਧੰਨਵਾਦ ਕਰਦਾ ਐਮਐਲਏ ਸਾਹਿਬ ਕੁਲਵੰਤ ਪੰਡੋਰੀ ਜੀ ਜਿਹੜੇ ਐਸ்சி ਬੈਂਕ ਦੇ ਪੰਜਾਬ ਦੇ ਪ੍ਰਧਾਨ ਹੈ ਆਮ ਆਦਮੀ ਪਾਰਟੀ ਦੇ ਔਰ ਸਾਡੇ ਬੜਾ ਚੌਰ ਤੋਂ ਵਧਾਇਕਾ ਐਮਐਲਏ ਬੀਬੀ ਸੰਤੋਸ਼ ਕਟਾਰੀਆ ਜੀ ਔਰ ਇਹਨਾਂ ਦੇ ਹਸਬੰਡ ਸ਼ੋਕ ਕਟਾਰੀਆ ਜੀ ਆਏ ਇਹਨਾਂ ਦਾ ਵੀ ਮੈਂ ਸ਼ੁਕਰੀਆ ਦਾ ਕਰਦਾ ਔਰ ਸਾਡੇ ਬਹੁਤ ਸੀਨੀਅਰ ਸਾਥੀ ਸਭ ਕਾਂਸ਼ੀਰਾਮ ਦੇ ਬੇਲੇ ਤੋਂ ਪਾਰਟੀ ਚ ਲੱਗੇ ਹੋਏ ਸੀ ਜਿੱਦਾਂ ਡਾਕਟਰ ਜਸਪ੍ਰੀਤ ਜੀ ਮੇਰੇ ਨਾਲ ਆਏ ਇਦਾਂ ਹੀ ਕਿਸੇ ਜਮਾਨੇ 'ਚ ਇਹ ਵੀ ਡਾਕਟਰ ਸੁਖੀ ਜੀ ਦੇ ਨਾਲ ਚੱਲ ਗਏ ਸੀ ਸਾਥੀ ਸੋਨ ਲਾਲ ਢੰਡਾ ਜੀ ਤਾਂ ਮੈਂ ਸਾਰੀ ਟੀਮ ਦਾ ਸ਼ੁਕਰੀਆ ਅਦਾ ਕਰਦਾ ਆ ਔਰ ਅੱਜ ਮੈਂ ਨਵਾਂ ਸਾਲ ਸੀ ਨਵੀਆਂ ਗੱਲਾਂ ਸੀ ਔਰ ਸਵੇਰੇ ਮੈਂ ਬਕਾਇਦਾ ਲਾਈਵ ਹੋ ਕੇ ਸਾਰੇ ਪੰਜਾਬ ਨੂੰ ਇਹ ਗੱਲ ਕੀਤੀ ਸੀ ਵੀ ਪਿਛਲੇ 2 ਮਹੀਨਿਆਂ ਤੋਂ ਜੋ ਪਾਰਟੀ ਨੇ ਮੇਰੀ ਮੇਰੀ ਪਿਛਲੀ ਪਾਰਟੀ ਨੇ ਫੈਸਲਾ ਕੀਤਾ ਸੀ ਮੈਂ ਉੱਤੇ ਚੁੱਪ ਸੀ ਬਿਲਕੁਲ ਮੈਂ ਕੁਝ ਨਹੀਂ ਸੀ ਬੋਲਿਆ ਹਾਲਾਂਕਿ ਮੀਡੀਆ ਵਾਲੇ ਸਾਰੇ ਸਾਥੀ ਭੈਣ ਭਾਈ ਮੈਨੂੰ ਫੋਨ ਕਰਦੇ ਰਹਿੰਦੇ ਸੀ ਗੜੀ ਸਾਹਿਬ ਬੋਲੋ ਮੈਂ ਕਹਿੰਦਾ ਸੀ ਨਹੀਂ 2 ਮਹੀਨੇ ਸਾਨੂੰ ਚੁੱਪ ਰਹਿ ਕੇ ਦੇਖਣਾ ਚਾਹੀਦਾ ਹੈ ਕਿ ਜਿਹੜੀ ਗਲਤੀ ਹੋਈ ਆ ਪਾਰਟੀ ਕੋਲੋਂ ਕਿ ਉਹ ਸੁਧਾਰਦੇ ਆ ਕੋਈ ਪੁਛ ਪੜਤਾਲ ਕਰਦੇ ਆ ਕਿ ਮੇਰਾ ਵੀ ਉਦਾਂ ਹੀ ਕਤਲ ਕਰ ਦਿੱਤਾ ਗਿਆ ਜਿੱਦਾਂ ਕਤਲ ਪਿਛਲੇ ਸਮਿਆਂ 'ਚ ਸਾਬਕਾ ਅੰਸ਼ੀ ਰਾਮ ਜੀ ਨਾਲ ਚੱਲੇ ਹੋਏ ਲੋਕਾਂ ਦਾ ਕਤਲ ਕੀਤਾ ਗਿਆ ਉਹ ਚਾਹੇ ਸਾਬਕਾ ਐਮਐਲਏ ਸ਼ੰਗਾਰਾ ਰਾਮ ਸੁੰਗੜਾ ਸੀ ਚਾਹੇ ਸਾਬਕਾ ਐਮ.ਐਲ.ਏ. ਸਾਤਨਾਮ ਕਹਿੰਦ ਸੀ ਚਾਹੇ ਸਾਬਕਾ ਮੈਂਬਰ ਪਾਰਲੀਮੈਂਟ ਸ਼੍ਰੀ ਹਰਪ੍ਰਜਨ ਲਖਾ ਜੀ ਸੀ ਅੱਜ ਮੈਂ ਵੀ ਉਸੇ ਹੀ ਕਤਲ ਦਾ ਸ਼ਿਕਾਰ ਹੋਇਆ ਰਾਜਨੀਤਿਕ ਕਤਲ ਦਾ ਪਿਛਲੀ ਪਾਰਟੀ ਮੇਰੀ ਬਹੁਜਨ ਸਮਾਜ ਪਾਰਟੀ ਵੱਲੋਂ ਤੇ ਮੈਂ 2 ਮਹੀਨੇ ਇਸ ਕਰਕੇ ਚੁੱਪ ਰਿਹਾ ਕਿ ਮੈਨੂੰ ਕੋਈ ਆਉਂਦਾ ਹੈ ਕਵਰ ਚੋਂ ਕੱਟਣ ਜਿਸ ਕਵਰ ਚ ਮੈਨੂੰ ਸਿੱੜ ਦਿੱਤਾ ਆ ਜਿਸ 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 ਕਾਸ਼ੀਰਾਮ ਸਾਹਿਬ ਦੇ ਬਾਬਾ ਸਾਹਿਬ ਅਮੇੜਕਰ ਦੇ ਸੁਪਨੇ ਨੂੰ ਪੂਰਾ ਕਰਨ ਲਈ ਜਿਹੜਾ ਦਸ਼ਮੇਸ਼ ਪਿਤਾ ਦਾ ਸੁਪਨਾ ਸੀ ਇਨ ਗਰੀਬ ਸਿੱਖਰ ਕੋ ਦੂ ਪਾਛਾ ਉਸ ਗਰੀਬਾਂ ਦੀ ਲੜਾਈ ਜਿਹੜੀ ਸਾਬਕਾਂਸ਼ੀ ਰਾਮ ਜੀ ਨੇ ਸ਼ੁਰੂ ਕੀਤੀ ਸੀ ਉਸ ਲੜਾਈ ਨੂੰ ਮੰਜਲੇ ਮਕਸੂਦ ਤੇ ਪਜਾੜ ਲਈ ਮੈਂ ਆਪਣੀ ਜ਼ਿੰਦਗੀ ਦੇ 25 ਸਾਲ ਲਾਏ ਔਰ 25 ਸਾਲ ਹੀ ਨਹੀਂ ਲਾਏ ਮੈਂ ਸਰਕਾਰੀ ਨੌਕਰੀ 18 ਸਾਲ 5 ਮਹੀਨਿਆਂ ਦੀ ਤਿਆਗੀ ਬਿਦਰਜਾਇਨ ਵਿਦਆਊਟ ਪੈਨਸ਼ਨ ਔਰ 2037 ਜਿਹੜੀ ਮੇਰੀ ਰਿਟਾਇਰਮੈਂਟ ਫੁੱਲ ਪੈਨਸ਼ਨ ਕਿਉਂਕਿ ਮੇਰੀ 2001 ਦੀ 올ਡ ਪੈਨਸ਼ਨ ਸਕੀਮ ਦੇ ਵਿੱਚ ਕਿ ਮੇਰੀ ਹਰ ਚੀਜ਼ ਦਾ ਜਦੋਂ ਮੈਨੂੰ ਲੱਗਿਆ ਕਿ ਮੇਰੀ ਸਾਰੀ ਖੂ ਖਾਤੇ ਪੈਣ ਜਾ ਰਹੀ ਆ ਜਿਹੜੀ ਲੜਾਈ ਜਿਹੜਾ ਸੁਪਨਾ ਬਾਬਾ ਸਭ ਮੇੜਕਰ ਔਰ ਸਭ ਕਾਂਸੀ ਰਾਮ ਜੀ ਨੇ ਲਿਆ ਉਹ ਸਾਰਾ ਹੀ ਸੁਪਨਾ ਮਲਿਆ ਮੇਟ ਪੰਜਾਬ ਦੀ ਧਰਤੀ ਤੇ ਕੀਤਾ ਜਾ ਰਿਹਾ ਤਾਂ ਮੈਂ ਇੱਕੋ ਹੀ 2 ਮਹੀਨੇ ਗੱਲ ਸੋਚੀ ਕਿ ਮੈਂ ਹਰ ਘਰ ਬਾਬਾ ਸਭ ਮੇੜਕਰ ਔਰ ਸਭ ਕਾਂਸੀ ਰਾਮ ਔਰ ਦਸ਼ਮੇਸ਼ ਪਿਤਾ ਦੀ ਉਹ ਲੜਾਈ ਕਿ ਇਹਨ ਗਰੀਬ ਸਿੱਖਰ ਕੋ ਦੂ ਪਾਸ਼ਾ ਹੀ ਲੈ ਕੇ ਜਾਣੀ ਆ ਮੈਂ ਉਹ ਕਿੱਦਾਂ ਲੈ ਕੇ ਜਾਵਾਂ ਮੈਂ ਰਸਤਾ ਲੱਭਦਾ ਸੀ ਰਸਤਾ ਸੋਚਦਾ ਸੀ ਤੇ ਸਾਨੂੰ ਜਿਹੜਾ ਆਸ਼ੀਰਵਾਦ ਸੰ ਜੋ ਜਿਹੜਾ ਰਸਤਾ ਆ ਉਹ ਡਾਕਟਰ ਸੁਖਵਿੰਦਰ ਕੁਮਾਰ ਸੁੱਕੀ ਐਮ ਐਲ ਏ ਨਵਾਂ ਐਮ ਐਲ ਏ ਬੰਗਾ ਵਿਧਾਨ ਸਭਾ ਇਹਨਾਂ ਨੇ ਦਿਖਾਇਆ ਕਿ ਅੱਜ ਘਰ ਘਰ ਜੇ ਕੋਈ ਅੰਬੇਡਕਰ ਲੈ ਕੇ ਜਾ ਸਕਦਾ ਆ ਤਾਂ ਆਮ ਆਦਮੀ ਪਾਰਟੀ ਆ ਆਮ ਆਦਮੀ ਪਾਰਟੀ ਦੇ ਸੰਯੋਜਕ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਸਾਬਕਾ ਮੁੱਖ ਮੰਤਰੀ ਦਿੱਲੀ ਔਰ ਭਾਵੀ ਮੁੱਖ ਮੰਤਰੀ ਦਿੱਲੀ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਪਹਿਲਾਂ ਜਿਹੜੀ 222 ਦੀ ਉਹ ਹੀ ਸਾਨੂੰ ਗੱਟ ਸਾਹਿਬ ਨੇ ਦੱਸਿਆ ਕਿ ਉਹਨਾਂ ਨੇ ਕਲੰਡਰ ਛਪਾ ਕੇ ਘਰ ਘਰ ਅੰਬੇਡਕਰ ਸਾਹਿਬ ਦੀ ਫੋਟੋ ਪਹਜਾਈ। ਔਰ ਪੰਜਾਬ ਦੇ 50 ਹਜ਼ਾਰ ਸਰਕਾਰੀ ਦਫ਼ਤਰਾਂ 'ਚ ਅੰਬੇਡਕਰ ਸਾਹਿਬ ਦੀ ਫੋਟੋ chatID ਆਜਮ ਸਰਦਾਰ ਭਗਤ ਸਿੰਘ ਦੇ ਨਾਲ ਲਗਾਈ। ਔਰ ਮੈਨੂੰ ਡਾਕਟਰ ਸੁਖਵਿੰਦਰ ਕੁਮਾਰ ਸੁਖੀ ਜੀ ਦੇ ਮਾਧਿਅਮ ਤੋਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਜਿਨ੍ਹਾਂ ਨਾਲ ਮਿਲਣ ਦਾ ਮੌਕਾ ਮਿਲਿਆ। ਮਾਨਯੋਗ ਸ਼੍ਰੀ ਸੰਦੀਪ ਪਾਟਕ ਜੀ ਮੈਂਬਰ ਰਾਜ ਸਭਾ ਔਰ ਮਾਨਯੋਗ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਜੀ ਲੰਬੀ ਚਰਚਾ ਦੇ ਵਿੱਚ ਜੋ ਪਿਛਲੇ ਸਮਿਆਂ ਦੇ ਵਿੱਚ ਕਿਉਂਕਿ ਕਿਉਂਕਿ ਮੇਰਾ ਤਾਂ ਹਾਲਾਤ ਉਹ ਸੀ ਕਿ ਜਿੱਦਾਂ ਚਲਦੀ ਜਾਂਦੀ ਬੱਸ 'ਚ ਉਹ ਸੋਹਣੀ ਜੇ ਸਵਾਰੀ ਬਿਨਾਂ ਅੱਡਾ ਦੇਖੇ ਤੇ ਸੜਕ ਤੇ ਤਾਰਦੀ ਮੇਰਾ ਤਾਂ ਹਾਲ ਉਹ ਸੀ ਤੇ ਜਦੋਂ ਸੋਹਣੀ ਸਵਾਰੀ ਸੜਕ ਤੇ ਤੁਰੀ ਜਾਂਦੀ ਹੋਵੇ ਉਹਨੂੰ ਟੈਂਪੂ ਵਾਲਾ ਵੀ ਹਾਰਨ ਮਾਰਦਾ ਟਰੱਕ ਵਾਲਾ ਵੀ ਮਾਰਦਾ ਬੱਸ ਵਾਲਾ ਵੀ ਮਾਰਦਾ ਤੇ ਮੈਨੂੰ ਤਾਂ ਸਾਰੀਆਂ ਰਾਜਨੀਤਿਕ ਪਾਰਟੀਆਂ ਹਾਰਨ ਮਾਰ ਰਹੀਆਂ ਸੀ ਇਹ ਮੈਂ ਪਸੰਦ ਕਰਨਾ ਸੀ ਮੈਂ ਚੂਜ਼ ਕਰਨਾ ਸੀ ਮੇਰੇ ਸਾਹਮਣੇ ਰਸਤੇ ਸੀ ਜਾਂ ਤਾਂ ਮੈਂ ਪੰਜਾਬ ਦੀ ਰਾਜਨੀਤਿਕ ਕਵਰ ਦੇ ਵਿੱਚ ਕਤਲ ਹੋਇਆ ਸਹਿਕਦਾ ਰਹਾ ਸਾਰੀ ਉਮਰ ਜਾਂ ਮੈਂ ਇਸ ਕਵਰ ਚੋਂ ਨਿਕਣਾ ਔਰ ਬਾਬਾ ਸਾਹਿਬ ਅੰਬੇਡਕਰ ਸਾਹਿਬ ਕਾਂਸ਼ੀ ਰਾਮ ਜੀ ਦੀ ਗੱਲ ਲੈ ਕੇ ਲੋਕਾਂ ਦੇ ਵਿੱਚ ਜਾਵਾਂ ਤੇ ਮੈਂ ਕੱਲਾ ਜਾਂਦਾ ਤੇ ਲੋਕਾਂ ਨੇ ਕਹਿਣਾ ਸੀ ਫਕੀਰ ਹੈ ਤਰਸਦਾ ਪਾਤਰ ਹੈ ਮੈਂ ਗੱਲ ਲੋਕਾਂ ਚ ਲੈ ਕੇ ਜਾਣੀ ਚਾਹਨਾ ਮੈਂ ਪੰਜਾਬ ਦੇ ਦਲਿਤ ਸਮਾਜ ਦੀ ਲੜਾਈ ਗਰੀਬ ਸਮਾਜ ਦੀ ਲੜਾਈ ਲੋਕਾਂ ਚ ਲੈ ਕੇ ਜਾਣੀ ਚਾਹਨਾ ਤੇ ਅੱਜ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਅੱਜ ਵੀ ਮੈਂ ਜਦੋਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਮਿਲਿਆ ਮੈਂ ਸਾਬਕਾ ਕਾਂਸੀ ਰਾਮ ਜੀ ਦੀ ਫੋਟੋ ਲੈ ਕੇ ਅੰਦਰ ਗਿਆ ਔਰ ਮੈਂ ਗੱਲ ਕੀਤੀ ਕਿ ਮੁੱਖ ਮੰਤਰੀ ਸਾਹਿਬ ਇਹ ਸਾਬਕਾ ਕਾਂਸੀ ਰਾਮ ਜੀ ਆ ਗਰੀਬਾਂ ਦੇ ਦਸ਼ਮੇਸ਼ ਪਿਤਾ ਦੀ ਧਰਤੀ ਤੇ ਪੈਦਾ ਹੋਏ ਇਹਨਾਂ ਨੇ ਪੰਜਾਬ ਦੇ ਵਿੱਚ ਦੇਸ਼ ਦੇ ਵਿੱਚ ਗਰੀਬਾਂ ਦਾ ਰਾਜ ਆਵੇ ਇਹ ਲੜਾਈ ਲੜੀ ਮੈਂ ਜ ਤੁਹਾਡੇ ਦਫ਼ਤਰ ਲੈ ਕੇ ਆਇਆ ਤੁਹਾਡੇ ਘਰ ਲੈ ਕੇ ਆਇਆ ਇਹਨੂੰ ਪੰਜਾਬ ਚ ਸਾਬਕਾ ਕਾਂਸੀ ਰਾਮ ਨੂੰ ਦੂਜਾ ਅੰਬੇਡਕਰ ਵੀ ਕਹਿੰਦੇ ਆ ਬਾਬਾ ਸਾਹਿਬ ਦਾ ਦੂਸਰਾ ਨਾਮ ਕਾਂਸੀ ਰਾਮ ਕਾਂਸੀ ਰਾਮ ਅੱਜ ਜਦੋਂ ਦੇਸ਼ ਦੀ ਰਾਜਧਾਨੀ ਦੇ ਵਿੱਚ ਦੇਸ਼ ਦਾ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਇਹ ਗੱਲ ਕਰ ਰਹੇ ਆ ਕਿ ਅੰਬੇਡਕਰ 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 ਜੇ ਇਹਨਾਂ ਨੂੰ ਰੱਬ ਦਾ ਲਿਆ ਹੁੰਦਾ ਤੇ ਤੁਸੀਂ ਸੱਤ ਜਨਮਾਂ ਦਾ ਸੁਰਗ ਲੈ ਲੰਦੇ ਤੇ ਮੈਂ ਕਹਿਣਾ ਚਾਹੁੰਦਾ ਆ ਕਿ ਅੱਜ ਜਿੱਥੇ ਬਾਬਾ ਸਾਹਿਬ ਅੰਬੇਡਕਰ ਸਾਡੇ ਰੱਬ ਉਹ ਆ ਔਰ ਜੇ ਸਾਡੀ ਦਲਤਾਂ ਦੀ ਪਛੜਿਆਂ ਦੀ ਔਰਤਾਂ ਦੀ ਇਹ ਆਜ਼ਾਦੀ ਆਈ ਆ ਤਾਂ ਬਾਬਾ ਸਾਹਿਬ ਅੰਬੇਡਕਰ ਦੇ ਸਵਿਧਾਨ ਕਰਕੇ ਆਈ ਆ ਔਰ ਬਾਬਾ ਸਾਹਿਬ ਅੰਬੇਡਕਰ ਨੂੰ ਜੇ ਦੇਸ਼ ਦੇ ਹਰ ਕੋਨੇ 'ਚ ਲੈ ਕੇ ਗਿਆ ਉਹਦਾ ਨਾਮ ਸਾਫ ਕਾਂਸ਼ੀਰਾਮ ਹੈ ਤੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਗੜੀ ਸਾਹਿਬ ਇਹਨੂੰ ਮੈਂ ਆਪਣੇ ਡ੍ਰੈਗ ਰੂਮ ਦੇ ਵਿੱਚ ਫੋਟੋ ਨੂੰ ਲਾਉਂਗਾ ਇਸ ਰਹਿਬਰ ਦੀ ਫੋਟੋ ਨੂੰ ਇਸ ਕਰਕੇ ਅੱਜ ਮੈਂ ਤੁਹਾਡਾ ਸ਼ੁਕਰੀਆ ਦਾ ਕਰਦਾ ਇਹਨਾਂ ਗੱਲਾਂ ਦੇ ਨਾਲ ਮੈਂ ਬਹੁਤ ਧੰਨਵਾਦੀ ਆ ਸ਼੍ਰੀ ਗੁਲਾਲ ਸੈਲਾ ਜੀ ਦਾ ਔਰ ਡਾਕਟਰ ਜਸਪਰੀ ਜੀ ਦਾ ਅੱਜ ਪੰਜਾਬ ਦੇ ਵਿੱਚ ਮੇਰਾ ਪੰਜਾਬ ਦੇ ਸਾਰੇ ਗਰੀਬ ਸਮਾਜ ਦੇ ਲੋਕਾਂ ਨੂੰ ਦਲ ਸਮਾਜ ਦੇ ਪਛੜੇ ਵਰਗਾਂ ਦੇ ਜਿਹੜੇ ਲੋਕ 25 ਸਾਲ ਮੇਰੇ ਨਾਲ ਕੰਮ ਕਰਦੇ ਰਹੇ ਆ ਸਾਥੀਆਂ ਨੂੰ ਮੈਂ ਉਹਨਾਂ ਨੂੰ ਅਪੀਲ ਕਰਨੀ ਚਾਹਨਾ ਆ ਕਿ ਜੇ ਤੁਹਾਨੂੰ ਲੱਗਦਾ ਤੁਹਾਨੂੰ ਤੁਹਾਡੇ ਵਾਲਾ ਘਰ ਪੰਜਾਬ ਦੀ ਸੱਤਾ ਦਾ ਮਾਲਕ ਬਣਾ ਸਕਦਾ ਜਿਸ ਸੱਤਾ ਦਾ ਇਸ਼ਾਰਾ ਬਾਬਾ ਸਾਹਿਬ ਅੰਬੇਦਕਰ ਹਰ ਗਲੀ ਹਰ ਚੌਂਕ ਦੇ ਵਿੱਚ ਐਦਾ ਉਂਗਲੀ ਕਰਕੇ ਖੜੇ ਆ ਤਾਂ ਤੁਸੀਂ ਜਿੱਥੇ ਹੈਗੇ ਉੱਥੇ ਲੱਗੇ ਰਹੋ ਤੇ ਜੇ ਤੁਹਾਨੂੰ ਇਹ ਲੱਗਦਾ ਜਿਸ ਘਰ 'ਚ ਤੁਸੀਂ ਬੈਠੇ ਆ ਇੱਥੇ ਸਾਬ ਕਾਂਸ਼ੀਰਾਮ ਜੀ ਦਾ ਸੁਪਨਾ ਪੂਰਾ ਨਹੀਂ ਹੋ ਸਕਦਾ ਇੱਥੇ ਬਾਬਾ ਸਾਹਿਬ ਅੰਬੇਦਕਰ ਦਾ ਸੁਪਨਾ ਨਹੀਂ ਪੂਰਾ ਹੋ ਸਕਦਾ ਮੈਂ ਅਪੀਲ ਕਰਦਾ ਤੁਹਾਡੇ ਮਾਧਿਅਮ ਤੋਂ মিডিਆ ਬੰਦੂਆਂ ਦੇ ਮਾਧਿਅਮ ਤੋਂ ਕਿ ਉਹਨਾਂ ਸਾਰੇ ਲੋਕਾਂ ਦੇ ਵਿੱਚ ਪੰਜਾਬ ਦੇ 13000 ਪਿੰਡ 13078 25000 ਬੂਥ 169 अर्बन लोकल बॉडी ਇਹਨਾਂ ਸਾਰਿਆਂ ਦੇ ਵਿੱਚ ਅਸੀਂ ਪੁੱਜਾਂਗੇ ਪਹਿਲਾਂ ਵੀ ਪੁੱਜਦਾ ਰਿਹਾ ਮੇਰਾ ਤਜਰਬਾ ਵੜਾਇਆ ਪੁੱਜਣ ਦਾ ਚਾਰ ਚਾਰ ਵਾਰੀ ਤਾਂ ਮੈਂ ਪੰਜਾਬ ਗਾਹ ਜਾਂ ਮੈਨੂੰ ਪਤਾ ਇਹ ਸਾਲ ਚ ਗਾਹ ਹੋ ਜਾਂਦਾ ਆ ਉਹ ਮੈਂ ਉਹ ਸਾਰੇ ਬਰਕਰਾਂ ਲੀਡਰਾਂ ਨੂੰ ਅਪੀਲ ਕਰਦਾ ਮੈਂ ਇੱਕ ਵਾਰੀ ਨੌਕ ਕਰਨ ਜ਼ਰੂਰ ਆਉਂਗਾ ਜਿੱਦਾਂ ਫਿਲਮ ਦੇ ਵਿੱਚ ਕਹਿੰਦੇ ਨਾ ਕਿ ਅਮੀਰ ਖਾਨ ਉਹ ਵੀ ਦਰਵਾਜ਼ਾ ਖੁੱਲਾ ਆ ਖਿੜਕੀ ਤੇ ਮੰਡਪ ਤਿਆਰ ਹੈ ਤੇ ਤੂੰ ਬਹਿ ਜਾਉਣ ਗੱਡੀ ਤੋ ਕੇ ਪੀ ਕੇ ਫਿਲਮ ਦੇ ਵਿੱਚ ਇਹ ਸਮਝ ਇਹ ਡਾਇਲੋਗ ਲੈ ਕੇ ਮੈਂ ਪੰਜਾਬ ਦੇ ਹਰ ਘਰ ਚ ਜਾਊਂਗਾ। ਬਈ ਆਓ ਅੱਜ ਆਪਾਂ ਇਸ ਪਾਰਟੀ ਨੂੰ 227 ਦੇ ਵਿੱਚ ਸੱਤਾ ਦਾ ਮਾਲਕ ਬਣਾਉਣ ਲਈ ਦਲਤ ਸਮਾਜ ਨੂੰ ਪਛੜੇ ਵਰਗਾਂ ਨੂੰ ਹਰ ਗਰੀਬ ਨੂੰ ਇਹਨਾਂ ਪਾਰਟੀ ਨਾਲ ਜੋੜੀਏ। ਧੰਨਵਾਦ ਤੁਹਾਡਾ। ਗੜੀ ਜੀ ਸੋ ਜਸਵੀਰ ਸਿੰਘ ਗੜੀ ਹੁਣ ਆਮਾਦੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ ਹੁਣ ਵੇਖਣਾ ਹੋਵੇਗਾ ਆਮਾਦੀ ਪਾਰਟੀ ਨੂੰ ਕੀ ਮਜ਼ਬੂਤੀ ਮਿਲਦੀ ਹੈ ਜਸਵੀਰ ਸਿੰਘ ਗੜੀ ਦੇ ਆਉਣ ਦੇ ਨਾਲ ਤੇ ਜਸਵੀਰ ਸਿੰਘ ਗੜੀ ਨੂੰ ਕੀ ਜ਼ਿੰਮੇਵਾਰੀ ਦਿੰਦੀ ਆਮਾਦੀ ਪਾਰਟੀਆਂ ਨਾਲ ਸਮਾਂ ਦੱਸੇਗਾ। ਮਿਡੀਆ ਹਾਂ ਨਿਰਪੱਖ ਰਹਾਂਗੇ ਆਜ਼ਾਦ ਹਾਂ ਸੱਚ ਕਹਾਂਗੇ ਗੱਲ ਕਰਾਂਗੇ ਸਿਆਸੀ ਹਵਾ ਦੀ ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ ਉਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ ਖੋਲਾਂਗੇ ਅੰਦਰੂਨੀ ਰਾਜ਼ ਬਣਾਗੇ ਬੁਲੰਦ ਆਵਾਜ਼ ਖੇੜ ਸਿੱਖਿਆ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂਗੇ ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਰਾਂਗੇ ਝਾਤ ਆਪ ਧਰਮ ਧਰੋਹਰ ਸੰਸਕ੍ਰਿਤੀ ਔਰ ਸਿਹਤ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਾਥ ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਐ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ